ਕਹਿੰਦੇ ਨੇ ਕਿ congress ਨਾ ਇਕਜੁੱਟ ਸੀ, ਨਾ ਹੈ, ਨਾ ਰਹੂਗੀ।
ਮੈਂ ਹੁਣ ਤੁਹਾਨੂੰ ਗੱਲ ਦਾ ਜਵਾਬ ਨਹੀਂ ਦੇਣਾ ਕਿਉਂਕਿ ਤੁਹਾਡੇ ਕੋਲੇ ਕੋਈ ਪੋਜ਼ਿਟਿਵ ਸਵਾਲ ਨਹੀਂ ਹੈ, ਇੱਕ ਹੀ ਗੱਲ ਦੇ ਸਵਾਲ ਪੁੱਛ ਰਹੇ ਹੋ। ਧੰਨਵਾਦ। congress ਪਾਰਟੀ ਇਕਜੁੱਟ ਹੈ ਤੇ ਇਕਜੁੱਟ ਹੈਗੀ ਆ, ਸਾਡਾ ਕਿਸੇ ਨਾਲ ਮਨ ਮਿਟਾਵ ਨਹੀਂ। ਤੁਸੀਂ ਪੱਤਰਕਾਰ ਇੱਕ ਕੈਮਰਾ ਅੱਗੇ ਲਿਆਉਣ ਦੇ ਪਿੱਛੇ ਆਪ ਲੜੀ ਜਾਂਦੇ ਰਹਿੰਦੇ ਹੋ ਵੀ ਉਹ ਮੈਂ ਲਾਉਣਾ ਸੀ।
ਹਮੇਸ਼ਾ ਪੱਤਰਕਾਰ ਕਟਾਸ ਕਰਦੇ ਹੋ, ਟੀਮਾਂ ਬਣੀਆਂ ਨੇ, ਟੀਮ।
ਸੋ ਇੱਕ ਸੈਕਿੰਡ, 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 ਇੱਕ ਸੈਕਿੰਡ। ਸੋ ਸਾਡੇ 'ਚ ਕੋਈ ਲੜਾਈ ਨਹੀਂ ਆ, ਮਨ ਮਿਟਾਵ ਨਾਰਾਜ਼ਗੀ ਸੁਭਾਵਿਕ ਹੈ। ਪਰਿਵਾਰਾਂ ਦੇ ਵਿੱਚ ਕਈ ਵਾਰੀ ਘਰ ਵਾਲੀ ਜਿਹੜੀ ਤੁਹਾਡੀ ਵਾਈਫ ਹੈ ਉਹ 8-9 ਦਿਨ ਤੁਹਾਡੇ ਨਾਲ ਰੁੱਸ ਕੇ ਪੇਕੇ ਵੀ ਚਲੀ ਜਾਂਦੀ ਹੈ। ਇਹ ਤੁਹਾਡੇ ਨਾਲ ਵੀ ਹੋਇਆ ਹੋਣਾ, ਕੋਈ ਦੱਸੋ ਭਾਵੇਂ ਨਾ ਦੱਸੋ, ਪਰ ਮੇਰੇ ਕਹਿਣ ਦਾ ਮਤਲਬ ਹੈ ਇਸ ਤਰ੍ਹਾਂ ਦੀ ਕੋਈ ਲੜਾਈ ਨਹੀਂ ਹੈ congress ਪਾਰਟੀ ਦੇ ਵਿੱਚ।
ਹੁੰਦੇ ਨੇ ਕਿਉਂਕਿ ਲੋਕ ਸਭਾ ਸੈਸ਼ਨ ਲਈ ਤੁਸੀਂ ਦਿੱਲੀ ਵੀ ਜਾਣਾ ਹੁੰਦਾ, ਕੋਈ ਸਮਾਂ, ਕੋਈ ਦਿਨ ਮੁਕੱਰਰ ਕੀਤਾ ਗਿਆ ਜਿਸ ਦਿਨ ਤੁਸੀਂ ਲੋਕਾਂ ਨੂੰ ਮਿਲੋਗੇ?
ਸਰ, ਤੁਸੀਂ ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੁਕਰਰ ਦਿਨ ਤੇ ਕਈ ਵਾਰੀ ਕੋਈ ਰੁਝੇਵਾਂ ਪੈ ਜਾਂਦਾ ਇਮੀਡੀਏਟਲੀ। ਜਿਵੇਂ ਪਰਸੋਂ ਚੌਥੇ ਸਾਡੇ ਜ਼ਿਲ੍ਹਾ ਪ੍ਰਧਾਨ ਚੈੜੀਆਂ ਸਾਹਿਬ ਦੀ ਮੌਤ ਹੋ ਗਈ, ਉੱਥੇ ਜਾਣਾ ਪਿਆ, ਮੈਂ ਇੱਥੇ ਆਉਣਾ ਸੀ। ਅਸੀਂ ਜ਼ਰੂਰ ਮੁਕਰਰ ਕਰਾਂਗੇ, ਕੋਸ਼ਿਸ਼ ਕਰਾਂਗੇ ਤੇ ਜੇ ਕੋਈ ਚੇਂਜ ਹੋਇਆ ਕਰੂਗਾ ਅਸੀਂ ਉਹ ਸੋਸ਼ਲ ਮੀਡੀਆ ਦੇ ਰਾਹੀਂ ਦੱਸ ਦਿਆ ਕਰਾਂਗੇ। ਔਰ ਰੁਝੇਵੇਂ ਬਿਲਕੁਲ ਰੁਝੇਵੇਂ ਹੈ, ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਗਿੱਦੜਬਾਹਾ ਵੀ ਜਾਣਾ ਕਦੇ ਕਦੇ, ਲੇਕਿਨ ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਤੋਂ ਪਹਿਲਾਂ ਕਦੇ ਮੈਂਬਰ ਆਫ ਪਾਰਲੀਮੈਂਟ ਤੁਹਾਨੂੰ ਇੰਨਾ ਕੰਮ ਕਰਦਾ, ਇੱਕ ਇੱਕ ਪਿੰਡ, ਇੱਕ ਇੱਕ ਵਾਰਡ ਜਾ ਕੇ ਧੰਨਵਾਦ ਵੀ ਕਰਕੇ ਆਉਂਗਾ ਤੇ ਦਫ਼ਤਰ 'ਚ ਬਹਿ ਕੇ ਲੋਕਲ ਮੁਕੰਮਲ ਲੋਕਾਂ ਦੀ ਸੇਵਾ ਵੀ ਕਰੂੰਗਾ ਤੇ ਉਹਨਾਂ ਦੇ ਮਸਲੇ ਵੀ ਸੁਣੂੰਗਾ, ਚਾਹੇ ਰਾਤ ਨੂੰ 12 ਵਜੇ ਟਾਈਮ ਕੱਢ ਕੇ ਆ ਜਾ ਕਰਾਂ, ਪਰ ਇਹ ਮਸਲੇ ਲੋਕਾਂ ਦੇ ਸੁਣੇ ਜਾਣ। ਤੇ ਮੇਰੀ ਤੁਹਾਨੂੰ ਬੇਨਤੀ ਹੈ, ਬਹੁਤ ਸਾਰੇ ਪੱਤਰਕਾਰ ਬਹੁਤ ਚੰਗਾ ਕੰਮ ਕਰਦੇ ਆ, ਮੇਰੇ ਭਰਾ ਹੈ, ਜਿਉਂਦੇ ਵਸਦੇ ਰਹੋ। ਹਰ ਵੇਲੇ ਖਬਰ ਬਣਾਉਣ ਵਾਸਤੇ ਨਹੀਂ, ਮੈਂ ਅੱਜ ਇੱਕ ਗੱਲ ਦੱਸਣਾ ਚਾਹੁੰਦਾ, ਸੁਣ ਲੈ ਯਾਰ। ਮੈਂ 3 ਵਾਰੀ ਮੈਂਬਰ ਆਫ, ਮੈਂ ਐਮਐਲਏ ਬਣਿਆ, ਗਿੱਦੜਬਾਹਾ 'ਚ ਮੇਰਾ ਘਰ ਨਹੀਂ ਹੈ, ਫॉर your information. ਲੋਕ ਕੀ ਚਾਹੁੰਦੇ ਹੈ? ਘਰ ਬਿੱਟੂ ਦਾ ਸੀਗਾ ਲੇਕਿਨ ਟੈਲੀਫੋਨ ਨਹੀਂ ਚੱਕਦਾ ਸੀਗਾ। ਮੈਂ ਘਰ ਵੀ ਬਣਾਵਾਂਗਾ। ਪਹਿਲਾਂ ਸੁਣੋ, ਨਹੀਂ ਯਾਰ, ਮੈਂ ਸਵਾਲ ਦਾ ਇਦਾਂ ਨਹੀਂ, ਮੈਂ ਆਪਦੇ ਹਿਸਾਬ ਨਾਲ ਦੇਣਾ, ਤੂੰ ਆਪਦੇ ਹਿਸਾਬ ਨਾਲ ਸਵਾਲ ਕਰਨਾ। ਮੈਂ ਘਰ ਵੀ ਲਵਾਂਗਾ ਜਿਹੜਾ ਕਿ ਕਿਰਾਏ ਤੇ ਦਾ ਮੇਰੇ ਕੋਲੇ ਹੈਗਾ, ਰਵਾਂਗਾ ਵੀ ਤੇ ਲੋਕਾਂ ਦੇ ਵਿੱਚ ਵੀ ਰਵਾਂਗਾ। ਮੇਰੇ ਕਹਿਣ ਦਾ ਮਤਲਬ ਉਸ ਘਰ ਦਾ ਕੋਈ ਫਾਇਦਾ ਨਹੀਂ ਜਿਹਦੇ ਬਾਹਰ ਚ ਤਾਲਾ ਲੱਗਿਆ ਹੋਵੇ। ਘਰ ਹੋਵੇ ਨਾ ਹੋਵੇ, ਲੇਕਿਨ ਲੋਕਾਂ ਦੇ ਘਰ ਵੀ ਮੇਰੇ ਉੱਥੇ 24 ਘੰਟੇ ਬੰਦਾ ਉਪਲਬਧ ਰਵੇ। ਲੋਕ ਮੈਨੂੰ ਆਵਾਜ਼ ਮਾਰਿਆ ਕਰਨਗੇ, ਮੈਂ ਉੱਥੇ ਉਪਲਬਧ ਹੋਇਆ ਕਰਾਂਗਾ ਔਰ ਰਿਹਾ ਵੀ ਕਰਾਂਗਾ।